ਹੁੰਦੇ ਨੇ
ਜਿਹੜੇ ਬਣਾ ਬਣਾ ਪੀਂਦੇ
ਆਹ ਸਿਗਰਟਾਂ ਵਾਲੇ ਪੇਪਰ ਪਏ ਆ।
ਮਨਜੀਤ ਸਿੰਘ ਜੀ।
ਆਹ ਦੇ ਲੋ ਚੂੜੀਆਂ ਦੇ ਸੰਧੂਰ ਸੰਧਾਰ ਲਾ ਲੂ ਕੇ।
ਆ ਦੇਖ
ਸੰਤ ਬਾਬਾ ਅਮਨਜੀਤ ਸਿੰਘ ਜੀ ਤੇ ਦਾਦਾ ਇਹ ਆਉਂਦੇ ਨੇ।
ਆਹ ਪੇਪਰ ਪਏ ਜਿਹੜੇ ਬਣਾ ਬਣਾ ਪੀਂਦੇ ਆ।
ਹਾਂ ਬਿਲਕੁਲ, ਆ ਦੇਖੋ ਜੀ।
ਸਿੰਘ ਜੀ।
ਆ ਦੇ ਜੀ।
ਇਹ ਕਾਹਦਾ ਪੇਪਰ ਹੈ?
ਆਹ ਦੇਖੋ ਬਾਲ ਜਟਾਂ ਟੂਣੇ ਮਾਣੇ ਕਰਕੇ ਦੇਖੋ ਤੰਤਰ ਮੰਤਰ ਕੀਤੇ ਹੋਏ ਨੇ ਇਹ।
ਅੱਛਾ, ਟੂਣੇ ਮਾਣੇ ਕੀਤੇ ਬਾਈ ਇਹ।
ਟਾਣੇ ਟੂਣੇ ਮਾਣੇ ਗੁਰੂ ਘਰ ਚ ਗ੍ਰੰਥੀ ਸਿੰਘ ਦੀ ਸੇਵਾ ਨਿਭਾਉਂਦਾ, ਕਹਿੰਦਾ ਮੇਰੇ ਤੋਂ ਉਲਟ ਹੋ ਕੇ ਕਰਦਾ। ਇਹ ਘਰ ਚ ਸ਼ਰੇਆਮ ਸਿਗਰਟਾਂ, ਬੀੜੀਆਂ, ਤੰਤਰ ਮੰਤਰ ਸਾਰਾ ਕੁਝ ਚੱਲਦਾ ਤੇ ਉਹਦੇ ਬਾਵਜੂਦ ਉਹਦਾ ਪਿਓ ਕਹਿੰਦਾ ਏ ਅੱਜ ਇਹਨਾਂ ਨੇ ਨਾ ਗੁਰੂ ਘਰ ਨੂੰ ਗੁੱਲਕ ਬਣਾ ਰੱਖਿਆ, ਪੈਸੇ ਕਮਾਉਣ ਦਾ ਜਰੀਆ, ਉੱਪਰੋਂ ਪੈਸੇ ਅਲੱਗ, ਥੱਲੋਂ ਅਲੱਗ। ਇਹ ਸਰੂਪ ਇੱਥੇ ਨਹੀਂ ਰਹਿਣੇ ਚਾਹੀਦੇ। ਇਹ ਆਪਣੀ ਹੈ ਨਾ ਐਸਜੀਪੀਸੀ ਕਮੇਟੀ ਦੀ ਜ਼ਿੰਮੇਵਾਰ ਆ ਫਤਿਹਗੜ੍ਹ ਸਾਹਿਬ ਤੋਂ ਇਹਨਾਂ ਨੂੰ ਪੰਜ ਸੱਤ ਸਰੂਪ ਮਿਲੇ ਆ।
ਸ੍ਰੀ ਸਾਹਿਬ ਇੱਕ ਹੋਰ ਪਈ
ਕਿੱਦਾਂ ਆ ਗਏ ਆ ਸਰੂਪ?
ਉਹ ਟੰਗੀ ਵੀਰੇ ਮੰਤਰ ਮੁੰਤਰ ਜੇ ਦਾ
ਤੁਹਾਡੇ ਇਲਾਕੇ ਦੇ ਵਿੱਚ ਇਹ ਕੁਝ ਚੱਲ ਰਿਹਾ।
ਆ ਦੇਖੋ ਸਾਲਾਨਾ ਹੁੰਦੇ ਆ, ਠੀਕ ਆ, ਇੱਥੇ
ਮੰਤਰ ਮੰਤਰ
ਆਹ ਦੇਖੋ ਭਾਈ, ਆਹ ਮੰਤਰ ਮੁੰਤਰ
ਨੇ। ਆ ਦੇਖ ਲਓ ਤੰਤਰ ਮੰਤਰ, ਆ ਦੇਖੋ ਕੀ ਕੁਝ ਤੰਤਰ ਮੰਤਰ ਲੈ ਕੇ ਰੱਖੇ ਹੋਏ ਇਹਨਾਂ ਦੇ।
ਜੈ ਗੁਰਦੇਵ।
ਦੇਖ ਲਓ ਤੇ ਹੁਣ ਤੁਸੀਂ ਆਪ ਦੱਸੋ, ਇਹਨਾਂ ਨੂੰ ਸਰੂਪ ਰੱਖਣ ਦਾ ਹੱਕ ਹੈਗਾ ਕੋਈ? ਇਹ ਸਰੂਪ ਇੱਥੇ ਨਹੀਂ ਰਹਿਣੇ ਚਾਹੀਦੇ। ਫਤਿਹਗੜ੍ਹ ਸਾਹਿਬ ਅਸੀਂ ਹੁਣ ਗੱਲ ਕਰਦੇ ਆ, ਜੇ ਤਾਂ ਉਹਨਾਂ ਨੇ ਦਿੱਤੇ ਨੇ ਸਰੂਪ, ਇਹ ਕਹਿੰਦਾ ਮੈਂ ਫਤਿਹਗੜ੍ਹ ਸਾਹਿਬ ਤੋਂ ਲਿਆਂਦੇ ਨੇ।
ਹੁਣ ਹੁਣ ਕੱਲ ਕੀਤਾ ਵੀਰੇ, ਉਹ ਜੱਜ ਚੂੜੇ ਪਏ ਨੇ, ਚੂੜੇ ਚੂੜੇ
ਕੀਤਾ ਨਾਲੇ ਨਹੀਂ ਕਰਿਆ।
ਚੂੜੇ
ਲੈ ਗਏ ਵਾਲੇ ਨੂੰ।
ਨਕਲੀ ਵਿਆਹ ਕਰਦਾ ਸਾਲਾ।
ਬੋਤਲਾਂ ਰੱਖੀ ਆ, ਉਹ ਕਹਿੰਦੇ ਵੀ ਸਾਡੇ ਮੁੰਡੇ ਨੇ ਬਾਣਾ ਪਾਇਆ ਵਾ। ਆ ਬਾਣੇ ਵਾਲੇ ਸਿੰਘ ਆਹ ਕੰਮ ਕਰਦੇ ਨੇ, ਲੱਖ ਦੀ ਲਾਹਨਤ ਹੈ।
ਉਹ ਦੇਖੋ, ਉਹ ਦੇਖੋ ਨਿੱਕ ਵੀਡੀਓ
ਸਿੱਟੇ ਮਾੜੇ ਜ਼ਰੂਰ ਨਿਕਲ ਕੇ ਲੈ ਕੇ ਆਓ।
ਉਹ ਦੇਖੋ, ਉਹ ਦੇਖੋ ਵੀਡੀਓ ਸਿਗਰਟਾਂ ਹੀ ਦੇਖੋ ਲੱਗੀਆਂ।
ਹੱਥ ਕਾਹਨੂੰ ਲਾਈ ਜਾਂਦਾ ਪੁੱਤ, ਹੱਥ ਨਹੀਂ ਲਾਇਆ ਕਰਦੇ।
ਖੈਣੀ ਖੈਣੀ
ਸਿਗਰਟਾਂ, ਬੀੜੀਆਂ, ਤੰਤਰ ਮੰਤਰ ਸਾਰਾ ਕੁਝ ਦਾ ਡੱਬੇ
ਸਿਨੇਮਾ ਤੇ ਉਹ ਸਾਰਾ ਕੁਝ ਨਿਕਲ ਰਿਹਾ ਇਹਦੇ ਚੋਂ।
ਦੇਖ ਇਹਨੂੰ ਕੀ ਹੈ ਚ
ਸਾਰਾ ਫੋਨ ਕੱਪੜੇ ਜਿਹੇ ਚੱਕ ਕੇ ਸਾਰੇ।
ਇਹਦੇ ਥੱਲੇ ਉਹਦੇ ਉਹ ਕੌਲੀ ਜੀ ਕੱਢ ਸਿਗਰਟਾਂ ਹੀ ਆ ਦੇਖੋ, ਜੇ ਕਹਿੰਦੇ ਨੇ ਕਿਸੇ ਨੇ ਧਰਤੀਆਂ ਤੇ ਪੀ ਕੇ ਰੱਖੀਆਂ ਹੋਈਆਂ।
ਉਹ ਜੀ ਐਮ ਏ ਸੀ ਜੀ ਪ੍ਰੋਗਰਾਮ ਉੱਥੇ ਜਿਹੜਾ ਚੱਲਦੇ ਸੀ, ਉਹ ਮਨਮਤ ਦੇ ਆਧਾਰ ਤੇ ਚੱਲ ਰਹੇ ਸੀ ਸਾਰਾ ਕੁਝ। ਗੁਰਮਤ ਨੂੰ ਵਿਸਾਰ ਕੇ ਤੇ ਮਨਮਤ ਨੂੰ ਮੁੱਖ ਰੱਖ ਕੇ ਚੱਲ ਰਹੇ ਸੀ ਉੱਥੇ ਜਿਹੜੇ ਜੋ ਵੀ ਹੋ ਰਿਹਾ ਸੀ। ਬੀੜੀਆਂ, ਸਿਗਰਟਾਂ, ਤੰਬਾਕੂ ਤੇ ਸ਼ਰਾਬ ਦੀਆਂ ਬੀਰਾਂ ਦੀਆਂ ਬੋਤਲਾਂ ਤੇ ਜਿੰਦਾ ਕਾਰਤੂਸ, ਜਿਹਨੂੰ ਰਬੜ ਬੁਲਟ ਵੀ ਕਹਿ ਦਿੰਦੇ ਆ, ਉਹ ਵੀ ਮਿਲੇ ਨੇ ਤੇ ਸੱਪ ਦੀਆਂ ਕੰਜਾਂ, ਸੰਧੂਰ ਤੇ ਟੂਣੇ ਟੱਪੇ ਕਰਕੇ ਤੇ ਜਿਵੇਂ ਵਾਲ ਵੱਢ ਕੇ ਰੱਖੇ ਹੁੰਦੇ ਆ ਉਵੇਂ ਦੇ, ਤੇ ਹੋਰ ਕਈ ਤਰ੍ਹਾਂ ਦੇ ਹੋਰ ਕੰਮ ਸੀ ਜਿਵੇਂ ਮਤਲਬ ਹੁਣ ਨਹੀਂ ਦੱਸੇ ਜਾ ਸਕਦੇ। ਤੇ ਉੱਥੇ ਗੁਰੂ ਗ੍ਰੰਥ ਸਾਹਿਬ ਜੀ ਦੀ ਹਜ਼ੂਰੀ ਸੀ, ਹਜ਼ੂਰੀ ਦੇ ਅੰਦਰ ਇਹ ਸਭ ਕੁਝ ਹੋ ਰਿਹਾ ਸੀ। ਜਿਵੇਂ ਹੁਣ ਸਾਨੂੰ ਪਤਾ ਲੱਗਿਆ ਏ ਤੇ ਉੱਥੇ ਜਿਹੜਾ ਪਹਿਲਾਂ ਉਹ ਕਮਰਾ ਬਣਾਇਆ ਹੋਇਆ ਸੀ, ਉਹ ਪਹਿਲਾਂ ਸਾਰਾ ਕੁਝ ਨੀਚੇ ਕਰਦੇ ਸੀ। ਇੱਕ ਸਮਾਧ ਬਣਾਈ ਹੋਈ ਸੀ ਸਾਈਡ ਤੇ ਖੱਬੇ ਪਾਸੇ ਗੁਰੂ ਘਰ ਦੇ ਨਾਲ ਹੀ, ਗੁਰੂ ਘਰ ਦੀ ਬਾਉਂਡਰੀ ਦੇ ਅੰਦਰ।
ਕਿਹੜੀ ਜਗ੍ਹਾ ਦੀ ਗੱਲ ਕਰ ਰਹੇ ਹੋ ਤੁਸੀਂ?
ਇਹ ਸ੍ਰੀ ਫਤਿਹਗੜ੍ਹ ਸਾਹਿਬ ਦੇ ਵਿੱਚ ਹਲਕਾ ਬਸੀ ਪਠਾਣਾ।
ਤੇ ਉੱਥੇ ਜੋ ਵੀ ਇਹ ਕਰ ਰਹੇ ਸੀ ਤੇ ਉੱਥੇ ਦੇ ਜਿਹੜੇ ਲੋਕਲ ਬੰਦੇ ਨੇ, ਉਹਨਾਂ ਨੇ ਵੀ ਸਾਨੂੰ ਬਹੁਤ ਬਹੁਤ ਵਾਰ ਮਤਲਬ ਇਸ ਚੀਜ਼ਾਂ ਦੀਆਂ ਹੁਣ ਸੁਣਨ ਦੇ ਵਿੱਚ ਆਉਂਦਾ ਵੀ ਉਹਨਾਂ ਨੇ ਵੀ ਅੱਗੇ ਕੁਝ ਕੰਮ ਕੀਤੇ ਨੇ, ਇਹਨਾਂ ਦੇ ਪਰਚੇ ਵਗੈਰਾ ਵੀ ਕਰਾਏ ਸੀ। ਇਹ ਜਿਹੜਾ ਜੋ ਵੀ ਇਹ ਅਨਸਰ ਸੀ, ਇਹ ਜਿਵੇਂ ਕਹਿ ਦਿੰਦੇ ਆ ਅਪਸੈਟ ਮਾਈਂਡਡ ਵੀ ਕਹਿ ਸਕਦੇ ਆ ਇੱਕ ਤਰ੍ਹਾਂ, ਜਾਂ ਦੂਜੇ ਪਾਸੇ ਕਹਿ ਦਈਏ ਵੀ ਲੋਕਾਂ ਨੂੰ ਡਰਾਉਣ ਦੇ ਤਰੀਕੇ ਬਣਾਏ ਹੋਏ ਸੀ ਇਹਨਾਂ ਨੇ।
ਕਿੰਨੇ ਸਰੂਪ ਮਿਲੇ ਨੇ ਉੱਥੋਂ?
ਚਾਰ ਸਰੂਪ।
ਜਿਹੜੇ ਸਰੂਪ ਸੀ ਉਹ ਪੂਰੇ ਸਤਿਕਾਰ ਮਰਿਆਦਾ ਰ- ਪਰੇ ਤਰ੍ਹਾਂ ਰੱਖੇ ਹੋਏ ਸੀ, ਕਿਵੇਂ ਸੀ?
ਮਰਿਆਦਾ ਨਾਲ ਸੀ ਉੱਥੇ?
ਮਰਿਆਦਾ ਦੇਖੋ ਜੀ, ਜਿੱਥੇ ਤੰਬਾਕੂ ਹੋਵੇ, ਚਿਲਮਾ ਹੋਣ, ਸੁੱਟੇ ਦੀਆਂ ਗੱਛਾਂ ਲੱਗੀਆਂ ਜਾਣ ਜਾਂ ਸ਼- ਸ਼ਰਾਬ ਦੀਆਂ ਬੋਤਲਾਂ ਮਿਲਣ ਜਾਂ ਹੋਰ ਜਿਹੜੇ ਤਾਂਤਰਿਕ ਵਿੱਦਿਆ ਵਾਲੇ ਵਾਲੇ ਕੰਮ ਹੋਣ, ਉੱਥੇ ਤਾਂ ਮਰਿਆਦਾ ਤਾਂ ਰਹਿੰਦੀ ਓ ਨਹੀਂ। ਤੁਸੀਂ ਸਾਫ਼ ਸਫਾਈ ਰੱਖੋ ਘਰ ਦੇ ਵਿੱਚ, ਪਰ ਇੱਕ ਮੁਸ਼ਕ ਹੈ ਜਿਹੜੀ ਉਹ ਤਾਂ ਘਰ ਨੂੰ ਬਦਬੂ ਲਾਉਂਦੀ ਓ ਆ ਇੱਕ ਤਰ੍ਹਾਂ ਦੀ। ਉਹ ਜਿਹਾ ਉੱਥੇ ਜਿਹੜਾ ਮਾਹੌਲ ਸੀ, ਉੱਥੇ ਦੇ ਲੋਕਲ ਬੰਦੇ ਵੀ ਬਹੁਤ ਤੰਗ ਸੀ ਇਸ ਕਰਕੇ। ਕਹਿੰਦੇ ਸੀ ਵੀ ਇੱਥੇ ਲਵ ਮੈਰਿਜਾਂ ਕਰਾਈਆਂ ਜਾਂਦੀਆਂ ਨੇ ਪੈਸੇ ਲੈ ਕੇ, ਉਹ ਵੀ ਦੇਖਿਆ ਨਹੀਂ ਜਾਂਦਾ ਵੀ ਕੌਣ ਹੈ ਕੀ ਨਹੀਂ। ਤੇ ਸੁਣਨ ਦੇ ਵਿੱਚ ਵੀ ਆਇਆ ਵੀ ਇੱਕ ਮਾਸੀ ਦਾ ਆਪਦੇ ਭਤੀਜੇ ਨਾਲ ਵਿਆਹ ਕਰਾ, ਭਾਣਜੇ ਨਾਲ ਵਿਆਹ ਕਰਾਤਾ ਸੀ। ਤੇ ਹੋਰ ਵੀ ਮਤਲਬ ਇਹੋ ਜਿਹੇ ਕੰਮ ਸੀ ਵੀ ਕਹਿੰਦੇ ਵੀ ਨੰਗਾ ਹੋ ਕੇ ਬਾਜ਼ਾਰ ਦੇ ਵਿੱਚ ਵੀ ਘੁੰਮਣ ਲੰਘ ਜਾਂਦਾ ਸੀ, ਜਾਂ ਹੋਰ ਜਿਵੇਂ ਪਖੰਡ ਕਰਨੇ, ਡੇਰਾਵਾਦ ਨੂੰ ਪ੍ਰਮੋਟ ਕਰਨਾ, ਮਸਤਾਂ ਨੂੰ ਪ੍ਰਮੋਟ ਕਰਨਾ ਵੀ ਅਸੀਂ ਚਿਲਮਾ ਚੁਲਮਾ ਲਾਉਂਦੇ ਹਾਂ ਜਾਂ ਐਵੇਂ ਹੈ ਨਾ, ਲੋਕਾਂ ਨੂੰ ਡਰਾਉਂਦੇ ਸੀ ਤੇ ਪੈਸੇ ਵੀ ਲੈਂਦੇ ਸੀ।
ਤੁਸੀਂ ਕੀ ਕਾਰਵਾਈ ਕੀਤੀ ਫਿਰ ਤੇ?
ਕਾਰਵਾਈ ਤਾਂ ਅਸੀਂ ਮੁੱਖ ਰੱਖਿਆ ਵੀ ਸਭ ਤੋਂ ਪਹਿਲਾਂ ਵੀ ਜਿਹੜਾ ਸਤਿਕਾਰ ਹੈ ਗੁਰਬਾਣੀ, ਵੀ ਆਪਾਂ ਉਸ ਥਾਂ ਤੋਂ ਗੁਰਬਾਣੀ ਹੈ, ਸ਼ਬਦ ਹੈ, ਉਸ ਨੂੰ ਉਸ ਥਾਂ ਤੋਂ ਕੱਢ ਲਈਏ। ਤੇ ਆਪਾਂ ਗੁਰੂ ਗ੍ਰੰਥ ਸਾਹਿਬ ਜੀ ਦੇ ਚਾਰ ਸਰੂਪ ਉੱਥੋਂ ਲੈ ਆਏ, ਪੋਥੀਆਂ ਵੀ ਲੈ ਆਏ ਤੇ ਗੁਟਕਾ ਸਾਹਿਬ ਵੀ ਉੱਥੋਂ ਲੈ ਕੇ ਤੇ ਸ਼੍ਰੀ ਫਤਿਹਗੜ੍ਹ ਸਾਹਿਬ ਜਿਹੜੀ ਉੱਥੋਂ ਦੀ ਫਤਿਹਗੜ੍ਹ ਸਾਹਿਬ ਦੀ ਟੀਮ ਸੀ, ਸਰਦਾਰ ਨਿਰਮਲ ਸਿੰਘ ਜੀ ਨੇ, ਉਹਨਾਂ ਨੇ ਆਪ ਹੋ ਕੇ ਇਹ ਸਾਡੇ ਨਾਲ ਕਾਰਜ ਕੀਤਾ ਹੈ।
ਕਾਹਦੀ ਟੀਮ ਸੀ? ਕਾਹਦੀ ਟੀਮ ਸੀ?
ਜਿਹੜੀ ਗੁਰਦੁਆਰਾ ਸ਼੍ਰੀ ਫਤਿਹਗੜ੍ਹ ਸਾਹਿਬ ਦੇ ਜਿਹੜੇ ਸਿੰਘ ਸੀ ਉੱਥੇ,
ਗਿਆਨੀ ਪੰਜ ਪਿਆਰੇ।
ਪੰਜ ਪਿਆਰਿਆਂ ਦੀ ਟੀਮ।
ਪੰਜ ਪਿਆਰੇ ਦੀ ਹਜ਼ੂਰੀ ਦੇ ਵਿੱਚ।
ਤੇ ਪੁਲਿਸ ਨੂੰ ਇਤਲਾਹ ਕੀਤੀ ਤੁਸੀਂ ਹੁਣ?
ਹਾਂਜੀ, ਪੁਲਿਸ ਵੀ ਉੱਥੇ ਮੌਕੇ ਤੇ ਆਈ ਤੇ ਉਹਨਾਂ ਨੇ ਉਹਨਾਂ ਨੂੰ ਅਰੈਸਟ ਵੀ ਪਾਈ ਤੇ ਉਹ ਕਹਿੰਦੇ ਸੀ ਵੀ ਅਸੀਂ ਇਹਨਾਂ ਤੇ ਬਣਦੀ ਕਾਰਵਾਈ ਕਰਾਂਗੇ ਤੇ ਉਹਨਾਂ ਤੇ ਬਣਦੀ ਕਾਰਵਾਈ ਵੀ ਕੀਤੀ ਗਈ ਹੈ।